ਆਓ ਸਾਧ ਸੰਗਤ ਜੀ, ਲੜੀਵਾਰ ਜੋ ਨਿਰੰਤਰ ਸਤਿਗੁਰਾਂ ਦੀ ਬਾਣੀ, ਮੇਰੇ ਸਤਿਗੁਰੂ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ, ਹਿੰਦ ਦੀ ਚਾਦਰ ਸਤਿਗੁਰੂ, ਸਗਲੀ ਸ੍ਰਿਸ਼ਟੀ ਦੀ ਪੱਤ ਰੱਖਣ ਵਾਲੇ ਮੇਰੇ ਸਤਿਗੁਰੂ, ਤਿਲਕ ਜੰਜੂ ਦੇ ਰੱਖਿਅਕ ਮੇਰੇ ਸਤਿਗੁਰੂ, ਤਿਨਾਂ ਦੀ ਮੁਖਾਰਬਿੰਦ ਤੋਂ ਉਚਾਰਨ ਕੀਤੇ ਪਾਵਨ ਸ਼ਬਦ ਜੋ ਵੱਖ-ਵੱਖ ਰਾਗਾਂ ਦੇ ਵਿੱਚ ਸਤਿਗੁਰੂ ਜੀਆਂ ਨੇ ਅੰਕਿਤ ਕੀਤੇ ਹਨ। ਗਉੜੀ ਰਾਗ ਦੇ ਅੰਦਰ ਇਹ ਪਾਵਨ ਸ਼ਬਦ ਹਨ। ਇਹਨਾਂ ਪਾਵਨ ਸ਼ਬਦਾਂ ਦੇ ਵਿੱਚੋਂ ਅੱਜ ਅੱਠਵਾਂ ਸ਼ਬਦ ਆਪਾਂ ਨੇ ਵਿਚਾਰਨਾ ਹੈ, ਜਿਹਦਾ ਕੇਂਦਰੀ ਭਾਵ ਹੈ ਰਹਾਉ ਬੰਦ ਹੈ। ਗਉੜੀ ਮਹੱਲਾ ਨੌਵਾਂ, ਗਉੜੀ ਰਾਗ ਹੈ, ਮਹੱਲਾ ਨੌਵਾਂ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ। ਮਨ ਰੇ ਕਹਾ ਭਇਓ ਤੈ ਬਉਰਾ, ਅਹਿਨਿਸ ਅਉਧ ਘਟੈ ਨਹੀਂ ਜਾਣੈ, ਭਇਓ ਲੋਭ ਸੰਗ ਹਉਰਾ। ਮਨ ਰੇ ਕਹਾ ਭਇਓ ਤੈਂ ਬਉਰਾ, ਤੈਂ ਬਉਰਾ। ਮਨਾ, ਤੂੰ ਕਿੱਥੇ ਲੋਭ ਆਦਿਕ ਵਿੱਚ ਫਸਿਆ ਹੋਇਆ ਏ, ਬਉਰਾ ਹੋਇਆ ਪਿਆ ਏ। ਬਉਰਾ ਕਹਿੰਦੇ ਨੇ ਕਮਲੇ ਨੂੰ, ਜਿਹੜਾ ਬਉਰਾ ਹੋ ਜਾਣਾ। ਬਉਰਾ ਸ਼ਬਦ ਜਿਹੜਾ ਵਰਤਿਆ ਗਿਆ ਏ, ਇਹ ਕਮਲੇ ਵਾਸਤੇ, ਝੱਲੇ ਪੁਰਖ ਵਾਸਤੇ ਆਪਾਂ ਵਰਤਦੇ ਹਾਂ। ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਮਨ ਨੂੰ ਬਉਰਾ ਕਹਿ ਰਹੇ ਨੇ, ਕਹਿੰਦੇ ਮਨ ਝੱਲਾ ਹੋ ਗਿਆ ਹੈ। ਮਨ ਰੇ ਕਹਾਂ ਭਇਓ ਤਹਿ ਬਉਰਾ, ਤੂੰ ਝੱਲਾ ਕਿਉਂ ਹੋਇਆ ਪਿਆ ਏ ਮਨਾ? ਅਹਿਨਿਸ ਔਧ ਘਟੈ ਨਹੀਂ ਜਾਣੈ। ਅਹਿਨਿਸ ਦਿਨ ਰਾਤ ਕਰਕੇ, ਦਿਨ ਰਾਤ ਤੇਰੀ ਔਧ ਘਟਦੀ ਪਈ ਏ, ਘਟਦੀ ਪਈ ਏ ਭਈ। ਪਰ ਮਨੁੱਖ ਇਸ ਗੱਲ ਨੂੰ ਸਮਝਣ ਨੂੰ ਤਿਆਰ ਹੀ ਨਹੀਂ। ਇਨਸਾਨ, ਮਨੁੱਖੀ ਮਨ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੈ ਕਿ ਮੇਰਾ ਸਮਾਂ ਬੀਤਦਾ ਜਾਂਦਾ ਹੈ, ਬੀਤਦਾ ਜਾਂਦਾ ਹੈ।
ਸਤਿਗੁਰੂ ਕਹਿੰਦੇ ਅਹਿਨਸ ਅਉਧ ਘਟੈ ਨਹੀਂ ਜਾਣੇ, ਭਇਓ ਲੋਭ ਸੰਗ ਹਉਰਾ। ਭਇਓ ਲੋਭ ਸੰਗ, ਤੂੰ ਆਪਣੇ ਜੀਵਨ ਨੂੰ ਹੌਲਾ ਕਰ ਰਿਹਾ। ਹੌਰਾ ਦਾ ਮਤਲਬ ਹੌਲਾ ਕਰਨਾ, ਕਮਜ਼ੋਰ ਆਤਮਿਕ ਜੀਵਨ ਕਮਜ਼ੋਰ ਕਰ ਲੈਣਾ, ਕਮਜ਼ੋਰ ਆਤਮਿਕ ਜੀਵਨ ਹੌਰਾ। ਲੋਭ ਦੇ ਸੰਗ ਲੱਗ ਕਰਕੇ ਭਇਓ ਲੋਭ ਸੰਗ ਹੌਰਾ, ਤੂੰ ਆਪਣੇ ਜੀਵਨ ਨੂੰ, ਆਤਮਿਕ ਜੀਵਨ ਨੂੰ ਕਮਜ਼ੋਰ ਬਣਾ ਰਿਹਾ ਭਈ। ਕਿਉਂ ਕਮਜ਼ੋਰ ਬਣਾ ਰਿਹਾ? ਕਿਉਂਕਿ ਪਰਮੇਸ਼ਰ ਪਰਮਾਤਮਾ ਦਾ ਨਾਮ ਨਹੀਂ ਧਿਆਇਆ। ਜੋ ਆਤਮਿਕ ਭੋਜਨ ਸੀਗਾ ਆਤਮਾ ਦਾ, ਉਹ ਦਿੱਤਾ ਹੀ ਨਹੀਂ। ਤੇ ਜਦੋਂ ਭੋਜਨ ਨਾ ਕਿਸੇ ਨੂੰ ਮਿਲੇ, ਉਹ ਕਮਜ਼ੋਰ ਹੁੰਦਾ ਹੈ, ਭਾਵੇਂ ਉਹ ਸਰੀਰ ਹੋਵੇ ਤੇ ਭਾਵੇਂ ਉਹ ਮਨ ਹੋਵੇ। ਸਰੀਰ ਨੂੰ ਭੋਜਨ ਨਾ ਦੇਵੋ, ਸਰੀਰ ਕਮਜ਼ੋਰ ਹੋ ਜਾਵੇਗਾ। ਮਨ ਨੂੰ ਭੋਜਨ ਨਹੀਂ ਮਿਲਿਆ, ਇਸ ਕਰਕੇ ਮਨ ਝੱਲਾ ਹੋ ਗਿਆ, ਕਮਜ਼ੋਰ ਹੋ ਗਿਆ, ਆਤਮਿਕ ਜੀਵਨ ਕਮਜ਼ੋਰ ਹੋ ਗਿਆ। ਭਇਓ ਲੋਭ ਸੰਗ ਹੌਰਾ, ਲੋਭ ਪਿੱਛੇ ਲੱਗਿਆ ਰਿਹਾ, ਭਜਨ ਬੰਦਗੀ ਕੀਤੀ ਨਹੀਂ। ਥਾਲ ਪਰੋਸਿਆ ਪਿਆ ਸੀ ਪਰ ਉਹਦੇ ਵਿੱਚੋਂ ਭੁੰਚਣਾ ਹੀ ਨਹੀਂ ਕੀਤਾ, ਛਕਣਾ ਹੀ ਨਹੀਂ ਕੀਤਾ। ਤੇ ਸਤਿਗੁਰੂ ਜੀ ਨੇ ਫਿਰ ਸਮਝਾਉਣਾ ਕੀਤਾ, ਕਹਿੰਦੇ ਭਲਿਆ ਜਿਸ ਤਨ ਨੂੰ ਤੂੰ ਆਪਣਾ ਮੰਨੀ ਬੈਠਾ ਹੈ ਨਾ, ਜਿਸ ਗ੍ਰਹਿ ਨੂੰ, ਜਿਸ ਇਸਤਰੀ ਨੂੰ, ਘਰ ਨੂੰ, ਬਾਰ ਨੂੰ, ਪਰਿਵਾਰ ਨੂੰ ਤੂੰ ਆਪਣਾ ਮੰਨੀ ਬੈਠਾ ਹੈ, ਉਹ ਤੇਰੇ ਨਹੀਂ ਹੈ, ਤੇਰੇ ਸੰਗੀ ਨਹੀਂ ਹੈ, ਸਾਥੀ ਨਹੀਂ ਹੈ, ਸੰਦੀਵੀ ਨਿਭਣ ਵਾਲੇ ਨਹੀਂ ਹੈ। ਜੋ ਤਨ ਤੈ ਆਪਣੋ ਕਰ ਮਾਨਿਓ, ਇਹ ਮੇਰੇ ਮਨ, ਇਹ ਸਰੀਰ ਤੂੰ ਆਪਣਾ ਕਰਕੇ ਮੰਨ ਬੈਠਾ ਏ, ਸਮਝ ਬੈਠਾ ਏ। ਇਸ ਸਰੀਰ ਨੂੰ ਤੂੰ ਆਪਣਾ ਕਰਕੇ ਸਮਝ ਬੈਠਾ ਏ ਕਿ ਮੇਰਾ ਏ, ਇਹ ਮੇਰਾ ਏ। ਅਰ ਸੁੰਦਰ ਗ੍ਰਹਿ ਨਾਰੀ, ਲੋਭ ਪਏ ਵਿੱਚ ਪਏ ਹੋਏ ਮਨ ਨੂੰ ਸਤਿਗੁਰ ਸਮਝਾ ਰਹੇ ਨੇ। ਗ੍ਰਹਿ ਕਹਿੰਦੇ ਨੇ ਘਰ ਨੂੰ, ਸੁੰਦਰ ਨਾਰੀ ਭਾਵ ਇਸਤਰੀ। ਕਹਿੰਦੇ ਇਹ ਪਰਿਵਾਰ, ਇਹ ਘਰ ਤੂੰ ਆਪਣੇ ਮੰਨੀ ਬੈਠਾ ਏ। ਇਨ ਮੈਂ ਕਛ ਤੇਰੋ ਰੇ ਨਾਹਿਨ, ਦੇਖੋ ਸੋਚ ਵਿਚਾਰੀ।
ਇਹਨਾਂ ਵਿੱਚੋਂ ਕੋਈ ਵੀ ਤੇਰਾ ਸਦਾ ਨਿਭਣ ਵਾਲਾ ਨਹੀਂ ਹੈ, ਤੇਰਾ ਨਹੀਂ ਹੈ, ਤੇਰਾ ਸੰਗੀ ਨਹੀਂ ਹੈ, ਤੇਰਾ ਸਾਥੀ ਨਹੀਂ ਹੈ। ਇਸ ਕਰਕੇ ਤੂੰ ਸੋਚ ਲੈ, ਵਿਚਾਰ ਕਰ ਲੈ, ਦੇਖ ਲੈ, ਦੇਖੋ ਸੋਚ ਵਿਚਾਰੀ, ਸੋਚ ਕੇ ਵੇਖ ਲੈ, ਵਿਚਾਰ ਕੇ ਵੇਖ ਲੈ ਭਈ, ਵਿਚਾਰ ਕੇ ਦੇਖ ਲੈ, ਇਹਨਾਂ ਵਿੱਚੋਂ ਕਿਸੇ ਨੇ ਵੀ ਤੇਰਾ ਸਾਥ ਨਹੀਂ ਦੇਣਾ। ਰਤਨ ਜਨਮ ਅਪਨੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਨੀ। ਰਤਨ ਕਹਿੰਦੇ ਇਹ ਜਿਹੜਾ ਅਮੋਲਕ ਜੀਵਨ ਹੈ ਨਾ, ਕੀਮਤੀ ਜੀਵਨ, ਕਿਉਂਕਿ ਰਤਨ ਕੀਮਤੀ ਹੋਇਆ ਕਰਦਾ ਹੈ। ਕਹਿੰਦੇ ਮੇਰੇ ਮਨਾ, ਜਿਵੇਂ ਇੱਕ ਜੁਆਰੀ ਜੂਏ ਦੇ ਵਿੱਚ ਬਾਜੀ ਹਾਰ ਜਾਂਦਾ ਹੈ ਨਾ, ਰਤਨ ਜਨਮ ਅਪਨੋ ਤੈ ਹਾਰਿਓ, ਤੂੰ ਆਪਣਾ ਰਤਨ ਜਨਮ ਇੱਕ ਜੁਆਰੀ ਦੀ ਤਰ੍ਹਾਂ ਜੂਏ ਦੇ ਵਿੱਚ ਹਾਰੀ ਜਾਂਦਾ ਹੈ। ਤੂੰ ਆਪਣੀ ਕੀਮਤ, ਮਨੁੱਖਾ ਜਨਮ ਦੀ ਕੀਮਤ ਨਹੀਂ ਜਾਣ ਰਿਹਾ, ਇਸ ਮਨੁੱਖਾ ਜਨਮ ਨੂੰ ਵਿਅਰਥ ਗਵਾ ਰਿਹਾ ਏ, ਹਾਰਦਾ ਪਿਆ ਏ, ਹਾਰਦਾ। ਰਤਨ ਜਨਮ ਅਪਨੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਨੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਨੇ ਗੋਬਿੰਦ ਗਤ ਨਹੀਂ ਜਾਨੀ। ਉਹ ਗੋਬਿੰਦ ਪਰਮੇਸ਼ਰ ਪਰਮਾਤਮਾ ਜੋ ਵਾਹਿਗੁਰੂ ਹੈ, ਤੂੰ ਉਹਦੀ ਗਤ ਨਹੀਂ ਜਾਣੀ, ਭਾਵ ਉਹਦੀ ਅਵਸਥਾ, ਉੱਚੀ ਅਵਸਥਾ ਨੂੰ ਤੂੰ ਜਾਣਿਆ ਨਹੀਂ, ਉਹਦੀ ਅਵਸਥਾ, ਉੱਚੀ ਅਵਸਥਾ ਨੂੰ, ਉਹਦੀ ਹਾਲਤ ਨੂੰ ਤੂੰ ਜਾਣਿਆ ਨਹੀਂ। ਨਿਮਖ ਨ ਲੀਨ ਭਇਓ ਚਰਨਨ ਸਿਉ। ਨਿਮਖ ਅੱਖ ਪਲਕਣ ਜਿੰਨਾ ਸਮਾਂ ਵੀ, ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਇੰਨਾ ਸਮਾਂ ਵੀ ਕਿਤੇ ਤੂੰ ਪਰਮਾਤਮਾ ਦਾ ਨਾਮ ਜਪ ਲੈਂਦਾ ਨਾ, ਨਿਮਖ ਪਲ ਵੀ ਕਿਤੇ ਤੇਰਾ ਮਨ ਕਿਣਕਾ ਮਾਤਰ ਵੀ ਜੁੜ ਜਾਂਦਾ, ਤੇਰੇ ਹਿਰਦੇ ਅੰਦਰ ਨਾਮ ਵਸ ਜਾਂਦਾ, ਤੇ ਉਹਦੀ ਤੇ ਮਹਿਮਾ ਨਹੀਂ ਕਹੀ ਜਾਂਦੀ। ਨਿਮਖ ਨ ਲੀਨ ਭਇਓ ਚਰਨਨ ਸਿਉ, ਪਰਮਾਤਮਾ ਦੇ ਚਰਨਾਂ ਦੇ ਨਾਲ ਤੇਰਾ ਮਨ ਲੀਨ ਹੋਇਆ ਹੀ ਨਹੀਂ, ਨਿਮਖ ਪਲ ਵੀ, ਨਿਮਖ ਪਲ ਵੀ। ਹੁਣ ਕਿੰਨਾ ਕੁ ਕਿਤੇ ਸਮਾਂ ਨਿਮਖ ਜੀ, ਅੱਖ ਪਲਕਣ ਦਾ ਸਮਾਂ ਹੈ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਇੰਨਾ ਸਮਾਂ ਵੀ ਇਹ ਮਨ ਜਿਹੜਾ ਹੈ ਨਾ ਪਰਮਾਤਮਾ ਦੇ ਚਰਨਾਂ 'ਚ ਲੀਨ ਨਹੀਂ ਹੋ ਰਿਹਾ, ਪਰਮਾਤਮਾ ਦੇ ਚਰਨਾਂ ਨਾਲ ਜੁੜ ਨਹੀਂ ਰਿਹਾ। ਬਿਰਥਾ ਅਉਧ ਸਿਰਾਨੀ।
ਅਉਧ ਉਮਰ ਨੂੰ ਕਿਹਾ ਹੈ, ਬਿਰਥਾ ਵਿਅਰਥ ਐਵੇਂ ਹੀ, ਸਿਰਾਨੀ ਗੁਜ਼ਰ ਰਿਹਾ ਹੈ, ਬਿਜਰ ਭਾਵ ਗੁਜ਼ਾਰ ਦਿੱਤੀ ਹੈ ਜ਼ਿੰਦਗੀ, ਜੀਵਨ ਗੁਜ਼ਾਰ ਦਿੱਤਾ ਹੈ, ਵਿਅਰਥ ਹੀ ਜੀਵਨ ਗੁਜ਼ਾਰ ਦਿੱਤਾ ਹੈ। ਭਈ ਤੂੰ ਨਿਮਖ ਪਲ ਵੀ ਤੂੰ ਪਰਮਾਤਮਾ ਦੇ ਚਰਨਾਂ ਦੇ ਨਾਲ ਲੀਨ ਨਹੀਂ ਹੋਣਾ ਕੀਤਾ। ਇਹ ਤੇ ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ ਕਿਤੇ ਸਾਡੇ ਤੇ, ਕਿ ਸਤਿਗੁਰੂ ਜੀ ਅਸੀਂ ਯਤਨ ਕਰੀਏ, ਅਸੀਂ ਨਾਮ ਨੂੰ ਧਿਆਈਏ, ਤੁਸੀਂ ਕਿਰਪਾ ਕਰਦੇ ਹੋ, ਤਰਸ ਕਰਦੇ ਹੋ, ਕਿਤੇ ਸਾਡਾ ਨਿਮਖ ਪਲ ਵੀ ਮਨ ਤੁਹਾਡੇ ਚਰਨਾਂ 'ਚ ਜੁੜ ਜਾਵੇ। ਕਿਉਂਕਿ ਨਿਮਖ ਮਾਤਰ ਵੀ ਸਤਿਗੁਰੂ ਜੀ ਕਹਿੰਦੇ ਕਿਤੇ ਜੁੜ ਗਿਆ ਨਾ, ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੀ ਜੋ ਕੀਨੋ ਸੋ ਲਾਭ। ਲਾਭ ਹੀ ਲਾਭ ਹੈ, ਲਾਹਾ ਹੀ ਲਾਹਾ ਹੈ। ਕਹੋ ਨਾਨਕ ਸੋਈ ਨਰ ਸੁਖੀਆ। ਹੁਣ ਸੰਸਾਰ ਦੇ ਅੰਦਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਨੇ ਫਿਰ ਇਸੇ ਕਰਕੇ ਦੁੱਖ ਨੇ ਨਾ, ਕਿਉਂਕਿ ਰੱਬ ਦੇ ਨਾਮ ਨੂੰ ਧਿਆਇਆ ਨਹੀਂ, ਪਰਮੇਸ਼ਰ ਨੂੰ ਭੁਲਾ ਦਿੱਤਾ, ਵਿਸਾਰ ਦਿੱਤਾ। ਤੇ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਹਰ ਬਿਸਰਤ ਸਦਾ ਖੁਆਰੀ। ਪਰਮਾਤਮਾ ਭੁੱਲ ਗਿਆ, ਵਿਸਾਰ ਦਿੱਤਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਵੀ ਸੁਖੀ ਕਿਵੇਂ ਹੋਏਗਾ? ਫਿਰ ਦੁੱਖ ਹੀ ਭੋਗੇਗਾ ਨਾ। ਰੱਬ ਦੇ ਨਾਮ ਵਿੱਚ ਸੁੱਖ ਹੈ, ਦੁਨੀਆ ਦੇ ਪਦਾਰਥਾਂ ਵਿੱਚ ਸੁੱਖ ਨਹੀਂ ਹੈ। ਅਸੀਂ ਭਾਲਦੇ ਵੈਸੇ ਬਾਹਰੋਂ ਆ ਦੁੱਖ, ਪਰ ਸੁੱਖ ਬਾਹਰੋਂ ਭਾਲਦੇ ਹਾਂ, ਪਰ ਸੁੱਖ ਕਿੱਥੇ ਹੈ? ਸਾਡੇ ਅੰਦਰ ਹੈ। ਸੁੱਖ ਤੇ ਬਹੁਤ ਨਿਕਟ ਬੈਠਾ ਹੈ ਸਾਡੇ। ਬਾਹਰੋਂ ਅਸੀਂ ਸੁੱਖ ਭਾਲਦੇ ਹਾਂ ਪਰ ਦੁੱਖ ਇਕੱਠੇ ਕਰ ਲੈਂਦੇ ਹਾਂ। ਬਾਹਰੋਂ ਸੁੱਖ ਪ੍ਰਾਪਤ ਕਰਨ ਦੇ ਖਾਤਰ ਅਸੀਂ ਦੁੱਖ ਪਾ ਲੈਂਦੇ ਹਾਂ। ਤੇ ਸਭ ਕਹਿੰਦੇ ਕਹੋ ਨਾਨਕ ਸੋਈ ਨਰ ਸੁਖੀਆ, ਰਾਮ ਨਾਮ ਗੁਣ ਗਾਵੈ। ਸੁਖੀ ਕੌਣ ਹੈ ਜੀ? ਜੋ ਰਾਮ ਨਾਮ ਗੁਣ ਗਾਵੇ, ਜੋ ਪਰਮਾਤਮਾ ਦੇ ਗੁਣ ਗਾਉਂਦਾ ਹੈ। ਸਤਿਗੁਰੂ ਕਹਿੰਦੇ ਉਹ ਸੁਖੀ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿ ਰਹੇ ਨੇ, ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਸੋ ਸੁਖੀਆ ਜਿਸ ਨਾਮ ਆਧਾਰ। ਸੁਖੀ ਉਹ ਆ ਜਿਹਨੂੰ ਨਾਮ ਦਾ ਆਸਰਾ ਹੈ।
ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਏ ਜਿਹਨੇ ਨਾਮ ਦੇ ਵਿੱਚ ਜਿਹਦਾ ਮਨ ਭਿੱਜਿਆ ਪਿਆ ਏ, ਜਿਹਦਾ ਮਨ ਨਾਮ ਦੇ ਵਿੱਚ ਭਿੱਜਿਆ ਪਿਆ ਏ। ਕਹੋ ਨਾਨਕ ਸੋਈ ਨਰ ਸੁਖੀਆ ਰਾਮ ਨਾਮ ਗੁਣ ਗਾਵੈ। ਔਰ ਸਗਲ ਜਗ ਮਾਇਆ ਮੋਹਿਆ ਨਿਰਭੈ ਪਦ ਨਹੀਂ ਪਾਵੈ। ਔਰ ਸਗਲ ਜਗ, ਬਾਕੀ ਸਾਰਾ ਜਹਾਨ ਜਿਹੜਾ ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਹੈ ਨਾ, ਤੇ ਉਹ ਸਹਿਮਿਆ ਰਹਿੰਦਾ ਹੈ, ਡਰ ਦੇ ਵਿੱਚ ਰਹਿੰਦਾ ਹੈ। ਆਤਮਿਕ ਅਵਸਥਾ ਉੱਤੇ ਹੈ, ਉੱਥੇ ਤੱਕ ਪਹੁੰਚ ਨਹੀਂ ਬਣਦੀ। ਤੇ ਜੇ ਉੱਥੇ ਤੱਕ ਪਹੁੰਚ ਬਣ ਜਾਵੇ ਸਾਧ ਸੰਗਤ ਜੀ, ਸਤਿਗੁਰ ਕਹਿੰਦੇ ਨੇ ਉੱਥੇ ਕੋਈ ਡਰ ਨਹੀਂ ਹੈ, ਕੋਈ ਦੁੱਖ ਨਹੀਂ ਹੈ। ਨਿਰਭੈ ਪਦ ਪਾਵੈ। ਤੋ ਨਿਰਭੈ ਪਦ ਪਾਉਣਾ ਹੈ ਤੇ ਪਰ ਸਤਿਗੁਰ ਕਹਿੰਦੇ ਹੋਇਆ ਕਿ ਤੂੰ ਉਹ ਪਾਉਣਾ ਨਹੀਂ ਕੀਤਾ, ਤੂੰ ਤੇ ਮਾਇਆ ਦੇ ਮੋਹ ਵਿੱਚ ਫਸਿਆ ਰਿਹਾ। ਔਰ ਸਗਲ ਜਗ ਮਾਇਆ ਮੋਹਿਆ ਨਿਰਭੈ ਪਦ ਨਹੀਂ ਪਾਵੈ। ਉਹ ਉੱਚੀ ਅਵਸਥਾ ਜਿਹੜੀ ਸੀ ਉਹ ਤੂੰ ਪਾਉਣਾ ਨਹੀਂ ਕੀਤੀ। ਸਤਿਗੁਰ ਕਿਰਪਾ ਕਰਨ, ਅਸੀਂ ਹਰੀ ਦੇ ਗੁਣਾਂ ਦਾ ਗਾਇਨ ਕਰਨਾ ਕਰੀਏ, ਇਸ ਬੌਰੇ ਮਨ ਨੂੰ ਸਮਝਾਉਣਾ ਕਰੀਏ ਕਿ ਮਨ ਰੇ ਕਹਾਂ ਭਇਓ ਤੈ ਬਉਰਾ, ਅਹਿਨਿਸ ਅਉਧ ਘਟੈ ਨਹੀਂ ਜਾਣੇ, ਭਇਓ ਲੋਭ ਸੰਗ ਹਉਰਾ। ਕਿਉਂ ਐਵੇਂ ਲੋਭ ਦੇ ਵਿੱਚ ਫਸਿਆ ਹੋਇਆ ਏ, ਕਿਉਂ ਝੱਲਾ ਬਣਿਆ ਹੋਇਆ ਏ? ਪਰਮਾਤਮਾ ਦੇ ਨਾਮ ਨੂੰ ਅਰਾਧਨਾ ਕਰ ਤੇ ਆਤਮਿਕ ਸੁੱਖ ਦੀ ਪ੍ਰਾਪਤੀ ਕਰਨੀ ਕਰ। ਸਤਿਗੁਰ ਕਿਰਪਾ ਕਰਨ, ਅਸਾਂ ਸਭਨਾਂ ਦੀ ਹਾਜ਼ਰੀ ਆਪਣੇ ਚਰਨ ਕਮਲਾਂ 'ਚ ਪ੍ਰਵਾਨ ਕਰਨ। ਹੋਈਆਂ ਭੁੱਲਾਂ ਨਾ ਚਿਤਾਰਦੇ ਹੋਏ ਲਵਾਓ ਹਾਜ਼ਰੀ, ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।